ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਿੰਡ ਸੇਖਾ ਤੋਂ ਸਰਪੰਚੀ ਦੀ ਚੋਣ ਲੜ ਰਿਹਾ ਜੀ। ਕਿਰਪਾ ਕਰਕੇ ਮੈਨੂੰ ਇੱਕ ਇੱਕ ਆਪਣੀ ਕੀਮਤੀ ਵੋਟ ਪਾ ਕੇ ਕਾਮਯਾਬ ਕਰੋ ਜੀ। ਜਿਹੜੀ ਮੈਨੂੰ ਅਸਲ ਮੁੱਦਾ ਮੇਰਾ, ਚੋਣ ਲੜਨ ਲਈ ਮਜਬੂਰ ਕਿਉਂ ਹੋਣਾ ਪਿਆ ਨਾ, ਨਸ਼ਿਆਂ ਦਾ ਮੇਰੇ ਪਿੰਡ ਦੇ ਵਿੱਚ ਬਹੁਤ ਜ਼ਿਆਦਾ ਗੜ੍ਹ ਹੈ, ਤਾਂ ਕਿ ਮੈਂ ਨਸ਼ਿਆਂ ਨੂੰ ਦੂਰ ਕਰਕੇ ਜੋ ਵੀ ਬੱਚੇ ਨਸ਼ਾ ਕਰਦੇ ਨੇ ਮੇਰੇ ਪਿੰਡ ਦੇ, ਉਹਨਾਂ ਨੂੰ ਕੋਈ ਕਮੇਟੀ ਬਣਾ ਕੇ ਉਹਨਾਂ ਨੂੰ ਡਾਕਟਰਾਂ ਤੋਂ ਜਾਂ ਜਿਵੇਂ ਵੀ ਉਹਦੀਆਂ ਸਰਕਾਰੀ ਸੇਵਾਵਾਂ ਮੈਨੂੰ ਮਿਲੀਆਂ ਜਾਂ ਮੈਂ ਪਿੰਡ ਵੱਲੋਂ ਕੋਈ ਸਹਿਯੋਗ ਲੈਤਾ, ਅਤੇ ਉਹਨਾਂ ਨੂੰ ਮੈਂ ਨਸ਼ਿਆਂ ਤੋਂ ਰਾਹਤ ਕਰਾ ਕੇ ਰੁਜ਼ਗਾਰ ਵੱਲ ਪ੍ਰੇਰਿਤ ਕਰਾਂਗਾ। ਔਰ ਜੋ ਪੜ੍ਹੇ ਲਿਖੇ ਨੌਜਵਾਨ ਨਸ਼ਿਆਂ 'ਚ ਪਏ ਨੇ, ਉਹਨਾਂ ਨੂੰ ਵੀ ਮੈਂ ਸ਼ਾਇਦ ਮੇਰੀ ਸੋਚ ਹੈ ਵੀ ਮੈਂ ਕਿਤਾਬਾਂ ਲਿਆਵਾਂ, ਨੌਕਰੀ ਦੇ ਸਿਲੇਬਸ ਨੇ ਜਿਹੜੇ, ਉਹਨਾਂ ਨੂੰ ਮੈਂ ਪੜ੍ਹਾ ਕੇ ਕਿਤਾਬਾਂ ਨੌਕਰੀ ਤੱਕ ਪਹੁੰਚਦੇ ਕਰਾਂ, ਤਾਂ ਕਿ ਉਹ ਕੱਲ੍ਹ ਨੂੰ ਸਰਕਾਰਾਂ ਤੋਂ ਨਾ ਮੰਗਣ, ਸਰਪੰਚਾਂ ਦੀਆਂ ਨਾ ਮਿੰਨਤਾਂ ਕਰਨ, ਆਪਣਾ ਵਿਕਾਸ, ਆਪਣਾ ਘਰ, ਆਪਣਾ ਪਰਿਵਾਰ ਉਹ ਚੰਗੀ ਤਰ੍ਹਾਂ ਚਲਾ ਸਕਣ। ਦੂਸਰੀ ਮੇਰੀ ਸੋਚ ਇਹ ਹੈ ਜੀ ਕਿ ਮੈਂ ਪਿੰਡ ਦੇ ਵਿੱਚ ਕੋਈ ਲਾਇਬ੍ਰੇਰੀ ਆਪਦੇ ਵੱਲੋਂ ਖੋਲ੍ਹਾਂਗਾ। ਲਾਇਬ੍ਰੇਰੀ ਦੇ ਵਿੱਚ 10ਵੀਂ ਪਾਸ, 12ਵੀਂ ਪਾਸ, 11ਵੀਂ ਪਾਸ ਜੋ ਵੀ ਬੱਚੇ ਨੇ, ਮੈਂ ਉਹਨਾਂ ਨੂੰ ਪੜ੍ਹਨ ਵਾਸਤੇ ਮਜਬੂਰ ਕਰਾਂਗਾ ਵੀ ਪੜ੍ਹੋ ਔਰ ਨੌਕਰੀਆਂ ਵੱਲ ਵਧੋ, ਆਪਣੇ ਮਾਂ ਪਿਓ ਦਾ ਸੁਪਨਾ ਪੂਰਾ ਕਰੋ। ਔਰ ਮੈਂ ਸਕੂਲ ਦੀ ਕਮੇਟੀ ਦੇ ਵਿੱਚ ਵੀ ਮੈਂਬਰ ਰਿਹਾ ਅਤੇ ਸਕੂਲ ਦੀ ਕਮੇਟੀ ਦੇ ਵਿੱਚ ਵੀ ਮੇਰੀ ਇਹੀ ਸੋਚ ਰਹੀ ਹੈ। ਮੈਂ ਟੀਚਰਾਂ ਨੂੰ ਵੀ ਕਹਿੰਦਾ ਰਿਹਾ ਵੀ ਤੁਸੀਂ ਵੀ ਇਹਨਾਂ ਬੱਚਿਆਂ ਨੂੰ ਤਿਆਰ ਕਰੋ ਅਤੇ ਇਹਨਾਂ ਬੱਚਿਆਂ 'ਤੇ ਵੱਧ ਤੋਂ ਵੱਧ ਪੜ੍ਹਾਈ ਦਾ ਜ਼ੋਰ ਦੇਵੋ। ਅਤੇ ਮੇਰਾ ਸੰਘਰਸ਼ ਇਹ ਔਰ ਚਾਲੂ ਆ, ਚਾਲੂ ਰਹੇਗਾ ਵੀ। ਔਰ ਦਾਰੂ ਵਾਲਾ ਮਸਲਾ ਜਿਹੜਾ ਜੀ, ਇਹ ਮੈਂ ਆਜ਼ਾਦ ਚੋਣ ਲੜ ਰਿਹਾ ਜੀ, ਮੋਗੜ ਸਿੰਘ ਆਜ਼ਾਦ ਸੇਖਾ, ਪੱਕਾ ਨਾਂ ਰਾਜਵਿੰਦਰ ਸਿੰਘ ਜੀ। ਅਤੇ ਦਾਰੂ ਮੈਂ ਕਿਸੇ ਨੂੰ ਨਹੀਂ ਪਿਆਉਂਦਾ ਜੀ। ਜਦੋਂ ਅੱਜ ਜ਼ਹਿਰੀਲੀਆਂ ਨਸ਼ੇ ਵਾਲੇ ਨਸ਼ੇ ਤਾਂ ਆਪਾਂ ਖਤਮ ਕਰਨ ਦਾ ਮੁੱਦਾ ਕਰਨਾ ਜੀ। ਮੇਰੇ ਪਿੰਡ ਦੇ ਵਿੱਚ ਇਹੀ ਸੋਚ ਹੈ ਵੀ ਨਸ਼ਾ ਖਤਮ ਹੋਣਾ ਚਾਹੀਦਾ। ਕੋਈ ਵੀ ਭਰਾ ਮੇਰਾ ਛੋਟਾ ਬੱਚਾ ਨਸ਼ੇ ਦੀ ਦਲਦਲ ਦੇ ਵਿੱਚ ਧੱਸ ਕੇ ਆਪਣੇ ਪਰਿਵਾਰ ਦਾ ਸੁਪਨਾ ਅਧੂਰਾ ਨਾ ਛੱਡੇ, ਕਿਉਂਕਿ ਮਾਂ ਪਿਓ ਬੜੀ ਤਕਲੀਫ ਦੇ ਨਾਲ ਪਾਲਦਾ ਬੱਚੇ ਨੂੰ। ਅੱਜ ਮੈਨੂੰ ਨਾ ਗਰੀਬ ਘਰਾਂ ਦੇ ਮਾਂ ਪਿਓ ਮੇਰੀ ਇਹ ਸੋਚ ਨੂੰ ਦੇਖ ਕੇ ਮੇਰਾ ਸਾਥ ਦੇ ਰਹੇ ਨੇ। ਮੇਰੇ ਕੋਲੇ, ਮੈਂ ਬਿਲਕੁਲ ਗਰੀਬ ਹਾਂ ਅਤੇ ਲੜਨਾ ਵੀ ਮੈਨੂੰ ਮਜਬੂਰੀ, ਇਹ ਹਾਲਾਤ ਦੇਖਦੇ ਹੋਏ ਮੈਂ ਖੜ੍ਹਨਾ ਪਿਆ। ਅਗਰ ਸਰਪੰਚ, ਇਹ ਸਾਰਾ ਕੁਛ ਸਰਪੰਚ ਦੇ ਹੱਥ 'ਚ ਹੀ ਹੁੰਦਾ ਹੈ, ਸਰਪੰਚ ਕਰ ਸਕਦਾ ਹੈ। ਸਰਪੰਚ ਨੂੰ ਇੰਨੀ ਬਹੁਤ ਜ਼ਿਆਦਾ ਸਰਪੰਚ ਦੀ ਪਾਵਰ ਹੁੰਦੀ ਹੈ, ਸਰਪੰਚ ਹਰ ਇੱਕ ਮਸਲੇ ਨੂੰ ਸੈੱਟ ਸੁਲਝਾ ਸਕਦਾ ਹੈ। ਅਤੇ ਇਹ ਮੈਨੂੰ ਐਂ ਵੀ ਜੇ ਨਸ਼ਿਆਂ 'ਚੋਂ ਨਿਕਲਣਗੇ, ਆਪਦਾ ਕਾਮਯਾਬ ਹੋਣਗੇ, ਨਾ ਤਾਂ ਇਹ ਸਰਕਾਰਾਂ ਨੂੰ ਬਾਹਲਾ ਸਰਕਾਰਾਂ ਤੋਂ ਮੰਗਣਾ ਪਵੇ, ਨਾ ਇਹ ਕਿਸੇ 'ਤੇ ਵਜ਼ਨ ਬਣਨ। ਨਹੀਂ, ਮਾਂ ਪਿਓ 'ਤੇ ਬੱਚਾ ਪਾਲਦੇ ਨੇ ਮਾਂ ਪਿਓ, ਬੱਚਾ ਮਾਂ ਪਿਓ 'ਤੇ ਵਜ਼ਨ ਬਣ ਕੇ ਰਹਿ ਜਾਂਦਾ। ਅਤੇ ਤੁਸੀਂ ਮੇਰਾ ਸਾਥ ਦਿਓ ਵੀਰ ਜੀ। ਦਾਰੂ ਜਾਂ ਨਸ਼ਾ ਮੈਂ ਕੋਈ ਨਹੀਂ ਵਰਤਾ ਸਕਦਾ। ਵੀਰ ਜੀ, ਮੇਰੀ ਬੇਨਤੀ ਇਹੀ ਹੈ, ਜਿਹੜਾ ਕੋਈ ਮੈਥੋਂ ਦਾਰੂ ਚਾਹੁੰਦਾ ਵੀ ਇਹ ਇਹਨੂੰ ਦਾਰੂ ਪੀ ਕੇ ਵੋਟ ਪਾਵਾਂਗੇ ਜਾਂ ਦਾਰੂ ਸਾਨੂੰ ਪਿਆਵੇ ਤਾਂ ਵੋਟ ਪਾਵਾਂਗੇ, ਵੀਰ ਜੀ, ਮੇਰਾ ਜਿੱਤਣਾ ਕੋਈ ਬਾਹਲਾ ਸ਼ੌਕ ਵੀ ਨਹੀਂ। ਬੇਸ਼ੱਕ ਮੈਨੂੰ ਵੋਟ ਨਾ ਪਾਇਓ, ਪਰ ਮੈਂ ਦਾਰੂ ਨਹੀਂ ਪਿਆ ਸਕਦਾ ਕਿਸੇ ਨੂੰ। ਹਾਂ, ਦਾਰੂ ਮੈਂ ਜਦੋਂ ਜਿੱਤ ਗਿਆ, ਮੈਂ ਤੁਹਾਨੂੰ ਤੁਹਾਡੇ ਬੱਚਿਆਂ ਦਾ, ਤੁਹਾਡੇ ਭਵਿੱਖ ਦਾ, ਤੁਹਾਡੇ ਕੰਮ ਦਾ, ਜੋ ਵੀ ਆਪਣੇ ਜਿਵੇਂ ਸਰਕਾਰੀ ਫੈਕਟਰੀ ਬਣਦੀ ਹੈ ਕੋਈ ਆਪਣੇ ਏਰੀਏ ਦੇ ਵਿੱਚ, ਜ਼ਮੀਨ ਆਪਣਾ ਬਣਦਾ ਏਰੀਆ, ਉਹਦੇ ਵਿੱਚ ਆਪਣਾ 85% ਕੰਮ ਬਣਦਾ। ਮੈਂ ਜਿਹੜੇ ਬੱਚੇ ਹੋਣਗੇ ਆਪਣਾ, ਕੋਈ ਬੱਚੇ ਬੇਕਾਰ ਕੰਮਾਂ ਤੋਂ ਬਿਨਾਂ ਫਿਰਦੇ ਨੇ, ਮੈਂ ਆਪਣੇ 85% ਬੱਚੇ ਉਹਨਾਂ ਫੈਕਟਰੀ ਨਾਲ ਗੱਲਬਾਤ ਕਰਕੇ ਕਾਨੂੰਨੀ ਤੌਰ 'ਤੇ ਲਵਾਉਣ ਦੀ ਕੋਸ਼ਿਸ਼ ਕਰਾਂਗਾ। 15% ਉਹਨਾਂ ਨੂੰ ਹੱਕ ਦੇਵਾਂਗਾ ਵੀ 15% ਬੰਦੇ ਤੁਸੀਂ ਬਾਹਰੋਂ ਰੱਖ ਸਕਦੇ ਹੋ। ਮੇਰੀ ਇਹ ਸੋਚ ਹੈ ਔਰ ਦਰਦ ਵੀ ਹੈ ਗਰੀਬਾਂ ਦੇ ਪ੍ਰਤੀ। ਔਰ ਅੱਜ ਕੱਲ੍ਹ ਜ਼ਮੀਨਾਂ ਜਮੂਨਾਂ ਦਾ ਤਾਂ ਕੋਈ ਬਾਹਲਾ ਰਿਹਾ ਨਹੀਂ, ਹੁਣ 5-7 ਕਿੱਲਿਆਂ ਵਾਲਾ, 2-4 ਕਿੱਲਿਆਂ ਵਾਲਾ ਵਿਚਾਰਾ ਕੀ ਕਰੇ, ਉਹਦਾ ਵੀ ਇਹੀ ਹਾਲ ਹੈ ਗਰੀਬਾਂ ਲਈ, ਸਾਰਾ ਹੀ ਹਾਲ ਇੱਕੋ ਹੀ ਹੋਇਆ ਪਿਆ ਗਾ। ਉਹਨਾਂ ਦੇ ਵੀ ਬੱਚੇ ਨਸ਼ਿਆਂ ਦੀ ਦਲਦਲ 'ਚ ਧੱਸਦੇ ਨੇ, ਜਦੋਂ ਕੋਈ ਸੈਟਿੰਗ ਨਹੀਂ ਹੁੰਦੀ ਕਿਸੇ ਚੀਜ਼ ਦੀ ਨਹੀਂ, ਜਾਂ ਤਾਂ ਫਿਰ ਹੁਣ ਬੱਚੇ ਨੂੰ ਅਸਲ ਮੇਨ ਨਾ ਸਟੱਡੀ ਹੋਣੀ ਚਾਹੀਦੀ ਆ। ਜਿਹੜਾ ਮੇਨ ਮੁੱਦਾ ਮੇਰਾ ਸਟੱਡੀ ਦਾ ਹੀ ਹੈ। ਜਦੋਂ ਬੱਚਾ ਸਟੱਡੀ ਸਹੀ ਕਰੀ ਹੋਊਗੀ, ਜਦੋਂ ਉਹਨੂੰ ਸਰਕਾਰੀ ਪੇਪਰ ਆਊਗਾ, ਫੇਰ ਹੀ ਬੱਚਾ ਨੌਕਰੀ ਕੱਢ ਸਕਦਾ। ਜਦੋਂ ਆਪਾਂ ਕਿਤਾਬ ਉਹਨੂੰ ਕੋਈ ਪੜ੍ਹਾਉਣੀ ਨਹੀਂ ਅਤੇ ਮੂਹਰੋਂ ਸਵਾਲ ਲਿਖੇ ਆਉਂਦੇ ਨੇ, ਗਾਹਾਂ ਪੇਪਰ 'ਚੋਂ ਫੇਲ ਆਉਂਦਾ ਵੀਰ ਜੀ, ਫੇਰ ਨਹੀਂ। ਕਿਉਂਕਿ ਮੈਂ ਮਾਂ ਪਿਓ ਨੂੰ ਵੀ ਬੇਨਤੀ ਕਰਦਾ, ਵੱਧ ਤੋਂ ਵੱਧ ਸਾਰਿਆਂ ਨੂੰ ਬੇਨਤੀ ਕਰਦਾ ਵੀ ਆਪਣੇ ਬੱਚਿਆਂ ਨੂੰ ਜ਼ਿਆਦਾਤਰ ਸਟੱਡੀ 'ਤੇ ਧਿਆਨ ਦੇਵੋ ਅਤੇ ਮੇਰੇ ਵੱਲੋਂ ਸਲਾਹ ਹੈਗੀ ਇਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।